We'll <laughs> ਆ ਕੀ ਕਹਿਣਾ ਚਾਹੋਗੇ ਅੱਜ ਕਿੰਨੀ ਖੁਸ਼ੀ ਆ ਬੜੀ ਬੜੀ ਖੁਸ਼ੀ ਆ ਕਿ ਇੰਨਾ ਸੋਹਣਾ ਫੈਸਟੀਵਲ ਆਇਆ ਕਿ ਮਤਲਬ ਇੰਨੇ ਚਿਰਾਂ ਬਾਅਦ ਲੱਗਾ ਆ ਤੇ ਛੋਟੇ ਹੁੰਦੇ ਤੇ ਲੱਗੇ ਬੜੇ ਤੱਕ ਮੈਂ ਨਹੀਂ ਅਜੇ ਤੱਕ ਦੀਆਂ ਵੇਖੀਆਂ ਕਦੀ ਵੀ ਦਾਂਦੀਆਂ ਅੱਜ ਮੈਂ ਅੱਜ ਵੇਖਿਆ ਪਹਿਲੀ ਵਾਰੀ ਦੰਦ ਐਕਸਪੀਰੀਅੰਸ ਆ ਮਤਲਬ ਬੜਾ ਵਧੀਆ ਲੱਗਾ ਮੈਨੂੰ ਜਿੱਥੇ ਆਣ ਕੇ ਹਾਂ ਬਹੁਤ ਵਧੀਆ ਲੱਗਾ ਮੈਨੂੰ ਇੱਥੇ ਆਣ ਕੇ ਇਸ ਤਰ੍ਹਾਂ ਜਿੱਦਾਂ ਮੈਂ ਕਦੀ ਵੇਖਿਆ ਨਹੀਂ ਆ ਵੀ ਤੀਆਂ ਦਾ ਫੈਸਟੀਵਲ ਮਨਾਉਂਦੇ ਹੋਣਗੇ ਪਰ ਅੱਜ ਮੈਨੂੰ ਬਹੁਤ ਵਧੀਆ ਲੱਗਾ ਨਾਲ ਖੁਸ਼ ਜੇ ਹਾਂਜੀ ਹਾਂਜੀ ਬਹੁਤ ਖੁਸ਼ ਆ ਜੀ ਕਹਦੇ ਤੋਂ ਇਹ ਮੇਰੀ ਤੀਆਂ ਲੱਗੀਆਂ ਹਾਂ ਕਿੱਧੇ ਕਿੰਨੇ ਕਿੱਥੇ ਕਿੱਦਾਂ ਕਿ ਸਭ ਤੋਂ ਜ਼ਿਆਦਾ ਕਿਨੇ ਪਾਇਆ ਕਿੱਦਾਂ ਹੀ ਕਿੰਨੇ ਹੈ ਸਭ ਤੋਂ ਜ਼ਿਆਦਾ ਤਿੰਨਾਂ ਨੇ ਵੇਖੋ ਜੀ ਇਸ ਇਤਹਾਸਾਂ ਤੋਂ ਕੀਮਤ ਤਵਾ ਇਹ ਮਾਤਾਵਾਂ ਦੀਆਂ ਦਾ ਪ੍ਰੋਗਰਾਮ ਈਆਂ ਦਾ ਹੁੰਦਾ ਵਾ ਹਾਂਜੀ ਆਪੇ ਪਿਆਰੋ ਸੌ ਸੌ ਰੰਗ ਤੇ ਸੌ ਨੇ ਪੈਕੇ ਹੁੰਦੇ Gama ਤੇ ਨਾਟਕੀਆਂ ਦੌਂਦੀਆਂ ਪੂੜੇ ਬਣਾਉਂਦੇ ਠੀਣ ਬਣਾਉਂਦੇ ਆ ਹਾਂ ਤੇ ਬੜਾ ਹਰਿਆਲੀ ਵਾਲਾ ਇਹ ਮਹੀਨਾ ਹੁੰਦਾ ਵਾ ਹਾਂਜੀ ਇਹ ਵਧੀਆ ਲੱਗਦਾ ਵਾ ਇਸੇ ਬਾਹਾਨੇ ਕੁੜੀਆਂ ਪੇਕੇ ਨੂੰ ਮਿਲ ਕੇ ਜਾਂਦੇ ਸਹੇਲੀਆਂ ਕੋਲ ਮਿਲ ਕੇ ਜਾਂਦੇ ਅਗਲੇ ਅਗਲੇ ਐਤਵਾਰ ਵੀ ਇਸੇ ਤਰ੍ਹਾਂ ਤੀਆਂ ਮਨਾਉਂ ਹਾਂਜੀ ਹਾਂਜੀ ਇਹ ਵੀ ਐਂਡ ਵਾਲੀ ਰਹੀਆਂ ਸੀ ਠੀਕ ਤੇ ਜਿੰਦਰ ਕੋਲ ਦੀ ਅਗਰ ਤੀਆਂ ਜਿਹੜਾ ਮਨਾ ਰਿਹਾ ਜਾਂ ਤਿਆਰ ਹੈ ਤੇ ਬਾਰੇ ਦੱਸੋ ਸਾਰੀ ਜਾਣਕਾਰੀ ਵਧੀਆ ਲੱਗਦਾ ਭਾਜੀ ਹਾਂਜੀ ਬਹੁਤ ਵਧੀਆ ਲੱਗਾ ਤਾਂ ਮੈਂ ਹਾਂਜੀ ਹਾਂਜੀ ਤਾਂ ਸ਼ੁਰੂ ਕਰ ਦਿੱਤੀਆਂ ਹਾਂ ਸੁਣਨ ਲੱਗ ਪਿਆ ਇਹ ਤਿਹਾਰ ਬਾਰੇ ਦੱਸੋ ਕੀ ਹੁੰਦਾ ਹੈ ਇਹ ਤਿਹਾਰ ਤੇ ਤਿਹਾਰ ਭੁੱਲਦੇ ਜਾਂਦੇ ਨਾ ਅੰ데 ਤਿਹਾਰ ਭੁੱਲਦੇ ਜਾਂਦੇ ਜਦੋਂ ਧਮਾਕਾੜੀ ਸ਼ੁਰੂ ਕੀਤਾ ਹਾਂਜੀ ਲੱਛਣ ਗਿਆਨ ਕੁੜੀਆਂ ਵਿੱਚ ਤਾਂ ਰੌਣਕ ਮੇਲਾ ਕਿਹੜੀ ਆ ਜਾਂਦੀ ਹੈ ਅੱਜ ਪਹਿਣਾ ਕਿੱਥੇ ਕਿੱਥੋਂ ਆਈਆਂ ਹਾਂ ਜੰਨ ਦੇ ਹਾਲੇ ਰਹੀ ਸਾਬ ਹਾਂਜੀ ਬਸ ਇਹ ਕਿ ਨਵੀਂ ਪੀੜੀ ਭੁੱਲ ਗਈ ਹੈ ਇਹ ਚੀਜ਼ਾਂ ਜਿਹੜੀਆਂ ਕੀਆਂ ਤੇ ਇਹ ਤੇਹਦੀਆਂ ਹਾਂ ਇਹ ਕਰਕੇ ਕਮਜ਼ਰੀ ਕੀਤਾ ਕਿ ਕੋ ਲੋ ਬੱਚਿਆਂ ਨੂੰ ਅੱਗੇ ਆਉਣ ਵਾਲਿਆਂ ਨੂੰ ਪਤਾ ਲੱਗਿਆ ਭੋਲੀ ਗੈਣਾਂ ਨੂੰ ਪਤਾ ਹੀ ਨਹੀਂ ਤੀਆਂ ਜੀ ਜੀ ਦੀਆਂ ਹਾਂਜੀ ਤੇ ਕਿ ਕੁੜੀਆਂ ਚਲੋ ਕੱਢੀਆਂ ਹੋਈਆਂ ਪਲਾਮਾ ਰੰਜਨ ਕਰ ਲਈਆਂ ਤੇ ਇਹ ਸੱਭਿਆਚਾਰ ਨੂੰ ਕਿਉਂ ਭੁੱਲਦੇ ਜਾ ਰਹੇ ਲੋਕ ਬਸ ਫੋਨ ਨਾ ਕਰਕੇ ਹਾਂ ਹੋਣ ਦੇ ਕਰਕੇ ਸਾਰੇ ਭੁੱਲ ਗਏ ਹੋਣ ਡੋਣਾ ਚੱਲੇ ਆਏ ਆ ਸਾਰਿਆਂ ਨੇ ਫੋਨ ਛੱਡਿਆ ਹੀ ਐ ਨਾ ਟਾਈਮ ਤੇ ਪਹਿਲੀ ਵਾਰ ਇਹਨਾਂ ਸਮਾਂ ਮੋਬਾਈਲ ਛੱਡਿਆ ਵਾ ਤੇ ਹਾਂਜੀ ਸਹੀ ਗੱਲ ਐ ਹੈ ਵੀ ਪਹਿਲੀ ਵਾਰ ਹੀ ਛੱਡਿਆ ਉਹਨਾਂ ਨੇ ਕੀ ਨਾਮ ਦਾ ਸੁਪਰੀਤ ਕੀ ਕਹਿਣਾ ਚਾਹੋਗੇ ਆ ਦੀਨ ਜੋਇਗਾ ਤੈ ਤਰਾ ਕਿੰਨਾ ਚਿਰ ਕਿੰਨੇ ਵਜੇ ਆਏ ਹੈ ਅੱਛਾ ਤੇ ਇਨੀ ਖੁਸ਼ੀ ਹੋ ਰਹੀ ਹੈ